ਓਲਡ Ayurveda ਵਿੱਚ ਸਵਾਗਤ ਹੈ ਤੁਹਾਡਾ। ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਧੂਰੀ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਸੋ ਅੱਖਾਂ ਦੇ ਸੰਬੰਧ ਦੇ ਵਿੱਚ ਆਪਣੀਆਂ ਵੀਡੀਓ ਚੱਲ ਰਹੀਆਂ ਨੇ ਤੇ ਜਿਨ੍ਹਾਂ ਦੇ ਜਿਨ੍ਹਾਂ ਨੇ ਆਈਸਾਈਟ ਆਪਣੀ ਇੰਪਰੂਵ ਕਰਨੀ ਆ, ਉਹਨਾਂ ਵਾਸਤੇ ਆਪਾਂ ਵੀਡੀਓ ਬਣਾ ਰਹੇ ਹਾਂ। ਲਗਾਤਾਰ ਐਪੀਸੋਡ ਆ ਰਹੇ ਨੇ। ਹਜੇ ਕੁਝ ਦਿਨ ਆਪਾਂ ਅੱਖਾਂ ਦੀ ਵੀਡੀਓ ਪਾਵਾਂਗੇ, ਉਸ ਤੋਂ ਬਾਅਦ ਹੋਰ ਰੋਗਾਂ ਬਾਰੇ ਪਾਵਾਂਗੇ। ਪਹਿਲਾਂ ਵੀ ਹੋਰ ਰੋਗਾਂ ਦੀਆਂ ਵੀਡੀਓ ਮੇਰੀਆਂ ਆਉਂਦੀਆਂ ਰਹਿੰਦੀਆਂ ਨੇ। ਸੋ ਤੁਹਾਨੂੰ ਪਤਾ ਹੀ ਹੈ, ਜਿਹੜਾ ਆਈ ਡ੍ਰੌਪ ਆਪਣਾ ਪਰੰਪਰਾਗਤ ਸੇਵਾ ਚੱਲ ਰਹੀ ਹੈ, ਜੜੀ ਬੂਟੀਆਂ ਦਾ ਅਰਕ ਕੱਢ ਕੇ ਆਈ ਡ੍ਰੌਪ ਆਪਾਂ ਬਿਲਕੁਲ ਫ੍ਰੀ ਦਿੰਦੇ ਆ ਤੇ ਤੁਸੀਂ ਇੱਥੋਂ ਸ਼ੁੱਕਰਵਾਰ ਨੂੰ ਬਾਰਾਂ ਤੋਂ ਚਾਰ ਵਜੇ ਤੱਕ ਲੈ ਸਕਦੇ ਹੋ ਆ ਕੇ। ਸੋ ਹੁਣ ਬੱਚਿਆਂ ਵਾਸਤੇ ਪੁੱਛ ਰਹੇ ਸੀ ਬਹੁਤ, ਕਈ ਮੰਗਾਉਣ ਬਾਰੇ ਪੁੱਛਦੇ ਸੀ ਵੀ ਤੁਸੀਂ ਭੇਜ ਸਕਦੇ ਹੋ। ਸੋ ਭੇਜਣ ਦੇ ਸੰਬੰਧ 'ਚ ਮੈਂ ਵੀਡੀਓ ਪੋਸਟ ਕਰੀ ਆ, ਉਹ ਵੀਡੀਓ ਚੈੱਕ ਕਰਿਓ ਜਾ ਕੇ, ਜਿਹੜਾ ਇਹਨੂੰ ਮੰਗਾਉਣ ਦਾ ਤਰੀਕਾ ਦੂਜੀ ਵੀਡੀਓ 'ਚ ਦੱਸਿਆ ਹੋਇਆ ਕਿਵੇਂ ਮੰਗਾ ਸਕਦੇ ਹੋ। ਹੁਣ ਗੱਲ ਆਉਂਦੀ ਹੈ ਬੱਚਿਆਂ ਵਾਸਤੇ। ਬੱਚਿਆਂ ਨੂੰ ਬਹੁਤ ਪੇਰੈਂਟਸ ਪੁੱਛਦੇ ਨੇ ਵੀ ਬੱਚਿਆਂ ਦੀ ਐਨਕ ਉਤਾਰਨੀ ਆ ਜੀ, ਤੇ ਬੱਚਿਆਂ ਦੇ ਚਸ਼ਮਾ ਲੱਗਿਆ ਕਿਵੇਂ ਉਤਾਰ ਸਕਦੇ ਆ, ਤੇ ਫਿਰ ਉਹ ਕਹਿੰਦੇ ਸਾਨੂੰ ਆਈ ਡ੍ਰੌਪ ਦਿਓ। ਹੁਣ ਇਹ ਬੱਚਾ ਆਇਆ ਸੀ, ਦੱਸੋ ਬੱਚੇ, ਇਹ ਬਹੁਤ ਪਿਆਰਾ ਬੱਚਾ ਸਾਡੇ ਕੋਲ ਦੋਰਾਹੇ ਤੋਂ ਆਇਆ, ਠੀਕ ਹੈ ਜੀ, ਤੇ ਹਰਨੂਰ ਸਿੰਘ ਇਹਦਾ ਨਾਮ ਹੈ। ਬਹੁਤ ਪਿਆਰਾ ਬੱਚਾ ਇਹ, ਇੰਟੈਲੀਜੈਂਟ ਹੈ ਤੇ ਇਹਦੇ ਲੱਗ ਗਿਆ ਐਨਕਾਂ। ਦੱਸੋ ਬੇਟੇ ਕੀ ਕਰਨਾ ਹੈ ਤੁਸੀਂ?
ਮੈਂ ਦੋਰਾਹੇ ਤੋਂ ਆਇਆ, ਮੈਂ ਤੁਹਾਡੀ ਵੀਡੀਓ ਦੇਖੀ ਸੀ ਤੇ ਮੈਂ ਐਨਕ ਉਤਾਰਨੀ ਆ।
ਓਕੇ। ਤੇ ਇਹ ਬੱਚਾ ਕਹਿੰਦਾ ਜੀ ਐਨਕ ਉਤਾਰਨੀ ਆ, ਆਪਣੇ ਪੇਰੈਂਟਸ ਨਾਲ ਆਇਆ, ਉਹ ਬੈਠੇ ਨੇ ਮੇਰੇ ਸਾਹਮਣੇ। ਸੋ ਇਹ ਬੱਚਾ ਕਹਿੰਦਾ ਐਨਕ ਉਤਾਰਨੀ ਆ, ਆਪਾਂ ਇਹਦੀ ਐਨਕ ਉਤਾਰ ਦਿੰਨੇ ਆ। ਇਹ ਆ ਲਓ ਜੀ, ਐਨਕ ਉਤਾਰਤੀ ਇਹਦੀ, ਠੀਕ ਹੈ ਜੀ, ਉਤਰ ਗਈ। ਕਹਿੰਦਾ ਉਤਰ ਗਈ। ਚਲੋ ਇਹ ਤਾਂ ਆਪਾਂ ਐਨਕ ਆਪਾਂ ਇਹਦੀ ਮਜ਼ਾਕ ਦੇ ਵਿੱਚ ਉਤਾਰੀ ਹੈ, ਠੀਕ ਹੈ ਜੀ। ਹੁਣ ਆਪਾਂ ਐਨਕ ਉਤਾਰਨ ਦਾ ਟਿਪਸ ਦੱਸਦੇ ਹਾਂ ਤੁਹਾਨੂੰ। ਤੇ ਬੱਚਿਆਂ ਵਾਸਤੇ ਇੱਕ ਮੈਂ ਅੰਜਨ ਦੱਸੂਗਾ ਨੈਕਸਟ ਵੀਡੀਓ ਦੇ ਵਿੱਚ। ਅੰਜਨ ਬਣਾਉਣਾ ਤੁਸੀਂ ਬੱਚਿਆਂ ਦੇ ਪਾਉਣ ਵਾਸਤੇ ਲੋ ਬਣਾਉਣੀ ਆ, ਉਹ ਅਗਲੀ ਵੀਡੀਓ ਵਿੱਚ ਦੱਸੂਗਾ। ਛੋਟੇ ਛੋਟੇ ਬੱਚਿਆਂ ਦੇ ਤੁਸੀਂ ਉਹ ਲੋ ਪਾਉਣੀ ਆ ਬਣਾ ਕੇ, ਜਿਹੜੀ ਮੈਂ ਦੱਸੂਗਾ। ਕਦੇ ਵੀ ਬੱਚਿਆਂ ਦੇ ਐਨਕ ਨਹੀਂ ਲੱਗੂਗੀ, ਠੀਕ ਰਹਿਣਗੇ ਬੱਚੇ, ਚਸ਼ਮਾ ਨਹੀਂ ਲੱਗੂਗਾ, ਉਤਰ ਜੂਗਾ ਚਸ਼ਮਾ। ਹੁਣ ਇਹ ਬੱਚੇ ਨੂੰ ਕੀ ਕਰਨਾ ਆਪਾਂ ਨੇ, ਇਹਨੂੰ ਆਪਾਂ ਬੱਚੇ ਨੂੰ ਆਈ ਡ੍ਰੌਪ ਦੇਣ ਦੀ ਲੋੜ ਨਹੀਂ, ਕਿਉਂਕਿ ਛੋਟੇ ਬੱਚਿਆਂ ਨੂੰ ਕੋਈ ਲੋੜ ਨਹੀਂ ਆਈ ਡ੍ਰੌਪ ਦੀ। ਹੁਣ ਇਹ ਬੱਚਿਆਂ ਨੂੰ ਆਪਾਂ ਕੀ ਕਰਨਾ, ਇੱਕ ਟਿਪਸ ਦੱਸਦਾ ਮੈਂ, ਇਹ ਆਪਣੇ ਆਪ ਘਰ ਕਰ ਲੈਣਗੇ। ਸੋ ਇਹਨਾਂ ਦੇ ਪੇਰੈਂਟਸ ਆਏ ਨੇ। ਇੱਕ ਬਾਜ਼ਾਰ ਦੇ ਵਿੱਚੋਂ ਤੁਸੀਂ ਆਯੁਰਵੈਦਿਕ ਔਸ਼ਧੀ ਲੈਣੀ ਆ, ਆਯੁਰਵੇਦ ਦੇ ਸ਼ਾਸਤਰਾਂ ਦਾ ਫਾਰਮੂਲਾ, ਉਹ ਤ੍ਰਿਫਲੇ ਦੇ ਵਿੱਚ ਘੀ ਨੂੰ ਸਿੱਧ ਕਰਿਆ ਜਾਂਦਾ, ਉਹਨੂੰ ਕਹਿੰਦੇ ਤ੍ਰਿਫਲਾ ਘ੍ਰਿਤ, ਆਯੁਰਵੈਦਿਕ ਫਾਰਮੂਲੇਸ਼ਨ ਆ ਉਹ, ਸਪੈਸ਼ਲੀ ਅੱਖਾਂ ਵਾਸਤੇ ਆ, ਅੱਖਾਂ ਦੇ ਨਰਵ ਸਿਸਟਮ ਤੇ ਵੀ ਕੰਮ ਕਰਦੀ ਆ, ਆਈਸਾਈਟ ਇੰਪਰੂਵ ਕਰਦੀ ਆ, ਅੱਖਾਂ ਦੀ ਜਿਹੜੀ ਦ੍ਰਿਸ਼ਟੀ ਆ ਉਹਨੂੰ ਤੇਜ਼ ਕਰਦੀ ਆ। ਅਤੇ ਕੀ ਕਰਨਾ ਤੁਸੀਂ, ਜਦੋਂ ਵੀ ਬੱਚੇ ਖਾਣਾ ਖਾਂਦੇ ਨੇ ਸਵੇਰੇ ਸ਼ਾਮ, ਜਿਵੇਂ ਬੱਚੇ ਦੀ ਉਮਰ ਕਿੰਨੀ ਏਜ ਹੈ ਬੇਟੇ ਤੁਹਾਡੀ?
ਗਿਆਰਾਂ।
ਗਿਆਰਾਂ ਸਾਲ ਦਾ ਬੱਚਾ ਇਹ ਨੂਰ, ਠੀਕ ਹੈ ਜੀ। ਗਿਆਰਾਂ ਸਾਲ ਦੇ ਬੱਚੇ ਨੂੰ ਅੱਧਾ ਚਮਚ ਸਵੇਰੇ, ਜਿਵੇਂ ਨੌ, ਦਸ, ਗਿਆਰਾਂ ਸਾਲ ਦੇ ਬੱਚੇ ਤੱਕ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਤੁਸੀਂ ਤ੍ਰਿਫਲੇ ਘ੍ਰਿਤ ਦਾ ਦੇਣਾ। ਤ੍ਰਿਫਲਾ ਘ੍ਰਿਤ ਬਾਜ਼ਾਰ ਦੇ ਵਿੱਚੋਂ ਕਿਤੋਂ ਵੀ ਤੁਹਾਨੂੰ ਮਿਲ ਜੂਗਾ, ਪੰਸਾਰੀ ਦੁਕਾਨ ਤੋਂ ਮਿਲ ਜੂ, ਵਧੀਆ ਕੰਪਨੀ ਦਾ ਲੈ ਲਓ। ਖਾਣਾ ਖਾਣ ਤੋਂ ਪਹਿਲਾਂ ਤ੍ਰਿਫਲੇ ਘ੍ਰਿਤ ਦਾ ਅੱਧਾ ਚਮਚ ਬੱਚੇ ਨੂੰ ਇਦਾਂ ਹੀ ਚਟਾ ਦੇਣਾ ਖਾਣਾ ਖਾਣ ਤੋਂ ਪਹਿਲਾਂ, ਸਵੇਰੇ ਵੀ ਸ਼ਾਮ ਨੂੰ ਵੀ। ਜਿਵੇਂ ਅੱਜ ਕੱਲ੍ਹ ਜੰਮ ਜੂਗਾ ਸਰਦੀਆਂ ਦੇ ਵਿੱਚ, ਉਹਨੂੰ ਪਿਘਲਾ ਲਓ, ਅੱਧਾ ਚਮਚ ਸਵੇਰੇ ਅੱਧਾ ਸ਼ਾਮ ਨੂੰ ਬੱਚਿਆਂ ਨੂੰ ਇਦਾਂ ਹੀ ਚਟਾਉਣਾ ਖਾਣਾ ਖਾਣ ਤੋਂ ਪਹਿਲਾਂ। ਵੱਡੇ ਬੱਚੇ ਨੇ ਪੰਦਰਾਂ ਸੋਲਾਂ ਸਾਲ ਦੇ ਇੱਕ ਇੱਕ ਚਮਚਾ ਦੇ ਦਿਓ, ਖਾਣਾ ਖਾਣ ਤੋਂ ਪਹਿਲਾਂ ਚਟਾਓ। ਬੱਚਿਆਂ ਦਾ ਪੇਟ ਵੀ ਠੀਕ ਰਹੂਗਾ, ਕਬਜ਼ ਵੀ ਨਹੀਂ ਹੋਊਗੀ ਤੇ ਅੱਖਾਂ ਦੀ ਜਿਹੜੀ ਦ੍ਰਿਸ਼ਟੀ ਹੈ, ਅੱਖਾਂ ਦੀ ਰੋਸ਼ਨੀ ਹੈ ਤੇਜ਼ ਹੋ ਜਾਊਗੀ, ਐਨਕਾਂ ਉਤਰਨਗੀਆਂ।
ਐਨਕਾਂ ਲੱਗੀਆਂ ਨਹੀਂ ਹੈਗੀਆਂ ਤਾਂ ਲੱਗਣਗੀਆਂ ਨਹੀਂ, ਬੱਚਿਆਂ ਨੂੰ ਸਾਰਿਆਂ ਨੂੰ ਦੇ ਦਿਓ। ਹੋਰ ਵੀਡੀਓ ਲੈ ਕੇ ਜਲਦੀ ਆਊਂਗਾ, ਸ਼ੇਅਰ ਕਰ ਦਿਓ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।